ਅੱਜ ਤੁਹਾਨੂੰ ਇੱਕ ਐਸੀ ਮੋਟੀਵੇਸ਼ਨਲ ਸਟੋਰੀ ਦਿਖਾਵਾਂਗੇ 62 ইয়ার্স ওল্ড ਇੱਕ ਸਰ ਨੇ আঙ্কেল ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਹੈ ਜਿਹੜੇ ਕਿ ਰੈਗੂਲਰ ਜਿਮ ਕਰਦੇ ਨੇ ਔਰ ਫਿਟ ਐਂਡ ਫਾਈਨ ਪਾਇਨੇ ਕੇ ਇਸੇਜ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਆਪ ਨੂੰ ਬਜ਼ੁਰਗ ਡਿਕਲੇਅਰ ਕਰ ਦਿੰਦੇ ਨੇ ਹਾਂ ਪਤਾ ਕੀ ਹੈ ਵੈਸੇ 멘ਟਲ ਸਟੇਟ ਵਾਲੀ ਗੱਲ ਹੈ ਨਾ ਕਿ ਬੰਦੇ ਜੋ ਹਨ ਕਹਿੰਦੇ ਮੰਨ ਕੇ ਜੀਤੇ ਜੀਤ ਹੈ ਮੰਨ ਕੇ ਹਾਰੇ ਹਾਰ ਤੇ ਜਿਸ ਬੰਦੇ ਨੇ ਇਹ ਸੋਚ ਲਿਆ ਜਿਸ ਬੰਦੇ ਨੇ ਇਹ ਸੋਚ ਲਿਆ ਵੀ ਮੈਂ ਤਾਂ ਬਈ ਬੁੱਢਾ ਹੋ ਗਿਆ ਮੇਰੇ ਹੁਣ ਤਾਕਤ ਰੋਜ਼ ਘਟਣੀ ਆ ਮੇਰਾ ਆ ਹੋਣਾ ਆ ਮੇਰਾ ਉਹ ਹੋਣਾ ਆ ਮੈਂ ਉਹ ਜਿਸ ਤਰ੍ਹਾਂ ਅਸੀਂ ਮੋਟੀ ਗੱਲ ਕਹਿੰਦੇ ਮੈਂ ਮਰਨਾ ਤਾਂ ਮੈਂ ਹੈਗਾ ਹੀ ਆ ਪਰ ਮੈਂ ਇਦਾਂ ਨਹੀਂ ਸੋਚਦਾ ਤੋ ਤੁਹਾਡੀ ਰੁਟੀਨ ਕੀ ਰਹਿੰਦੀ ਹੈ ਜਿਮ ਵਗੈਰਾ ਤੁਸੀਂ ਕਿਸ ਟਾਈਮ ਹੋ ਜਾਂਦੇ ਹੋ ਜਿਮ ਜਾਂ ਗਰਾਉਂਡ ਵਰਕ ਮੈਂ ਹਮੇਸ਼ਾ ਸਵੇਰੇ ਹੀ ਕਰਦਾ इवन ਚਾਹੇ ਵਿంటర్ ਵੀ ਹੋਵੇ ਜਮ ਕਰਦੇ ਹਾਂ ਇਹ ਜਿਵੇਂ ਸਾਡੇ ਤੱਕ ਪਹੁੰਚੀਆਂ ਤੁਹਾਡੀਆਂ ਵੀਡੀਓਜ਼ ਤੁਹਾਡੇ ਬਾਰੇ ਪਤਾ ਲੱਗਿਆ ਕਿਸੇ ਕਲਾਕਾਰ ਜਾਂ ਕਿਸੇ ਹੋਰ ਨੇ ਤੁਹਾਨੂੰ ਪੁੱਛਿਆ ਅਪਰੋਚ ਕੀਤੀ ਜਾਂ ਕਿਸੇ ਨੇ ਕੋਈ ਐਪਰੀਸ਼ੀਏਟ ਕੀਤਾ ਸੀਨੀਅਰ ਸਿਟੀਜ਼ਨਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ ਜਿਹੜੇ ਆਪਾਂ ਛੱਡ ਦਿੰਦੇ ਨੇ ਹਿੰਮਤ ਹਾਰ ਜਾਂਦੇ ਨੇ ਐਂਡ ਤੇ ਬੈੱਡ ਤੇ ਆ ਜਾਂਦੇ ਨੇ ਮਕੈਨੀਕਲ ਇੰਜੀਨੀਅਰਿੰਗ ਵਾਲੇ ਕੀ ਕਹਿਣਗੇ ਕਿ ਆ ਬੈਰਿੰਗ ਹੁੰਦਾ ਨਾ ਬੈਰਿੰਗ ਇਟ ਇਜ਼ ਬੈਟਰ ਟੂ ਬੀਅਰ ਆਊਟ ਦੈਨ ਰਸਟ ਆਊਟ ਕਿ ਭਈਆ ਬੈਰਿੰਗ ਆ ਘਸ ਕੇ ਖਤਮ ਹੋ ਜਾਏਗਾ ਚੰਗੀ ਗੱਲ ਆ ਇਹਦੀ ਯੂਟਿਲਿਟੀ ਹੋ ਗਈ ਤੇ ਜੇ ਇਹ ਰਸਤ ਹੋ ਕੇ ਖਤਮ ਹੋ ਜਾਏ ਤਾਂ ਇਹਦੀ ਕੀ ਯੂਟਿਲਿਟੀ ਹੋ ਪਾਈ ਤੋਂ ਇਹੀ ਗੱਲ ਹਿਊਮਨ ਬਾਡੀ ਦੀ ਆ ਕਿ ਬਈ ਤੁਸੀਂ ਜੋ ਹੈ ਸਰੀਰ ਨੂੰ ਚਲਾਉਂਗੇ ਤਾਂ ਚੱਲਦਾ ਰਹੇਗਾ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਤੁਸੀਂ ਮੈਨੂੰ ਦੇਖ ਰਹੇ ਹੋ ਕਿ ਮੈਂ ਜਿਮ ਦੇ ਵਿੱਚ ਖੜੀ ਆ ਬਿਲਕੁਲ ਸਹੀ ਦੇਖ ਪਾ ਰਹੇ ਹੋ ਤੁਸੀਂ ਮੈਂ ਜਿਮ 'ਚ ਹੀ ਖੜੀ ਆ ਲੇਕਿਨ ਜਿਮ ਦੇ ਵਿੱਚ ਪਹੁੰਚੇ ਕਿਸੇ ਕਲਾਕਾਰ ਦੀ ਇੰਟਰਵਿਊ ਕਰਨ ਦੇ ਲਈ ਨਹੀਂ ਪਹੁੰਚੇ ਅਸੀਂ ਕਿਸੇ ਕਲਾਕਾਰ ਦੀ ਡੇਲੀ ਜਿਮ ਰੂਟੀਨ ਦੇ ਬਾਰੇ ਜਾਣਨ ਦੇ ਲਈ ਅਸੀਂ ਨਹੀਂ ਪਹੁੰਚੇ ਅੱਜ ਤੁਹਾਨੂੰ ਇੱਕ ਐਸੀ ਮੋਟੀਵੇਸ਼ਨਲ ਸਟੋਰੀ ਦਿਖਾਵਾਂਗੇ 62 ইয়ার্স ওল্ড ਇੱਕ ਸਰ ਨੇ আঙ্কেল ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਹੈ ਜਿਹੜੇ ਕਿ ਰੈਗੂਲਰ ਜਿਮ ਕਰਦੇ ਨੇ ਔਰ ਫਿਟ ਐਂਡ ਫਾਈਨ ਪਏ ਨੇ ਸੋ ਅੱਜ ਕੱਲ ਦਾ ਯੰਗਸਟਰਸ ਦੇ ਵਿੱਚ ক্রেਸਤਾ ਅਸੀਂ ਦੇਖਦੇ ਹਾਂ ਜਿਮ ਨੂੰ ਲੈ ਕੇ ਬਹੁਤ ਜ਼ਿਆਦਾ ਹੈ ਲੇਕਿਨ ਇਸ ਏਜ ਦੇ ਵਿੱਚ ਜਾ ਕੇ ਕੀ ਹੁੰਦਾ ਹੈ ਕਿ ਕਿਸੇ ਦੀ ਹੱਡੀਆਂ ਨਹੀਂ ਚੱਲਦੀਆਂ ਕਿਸੇ ਦੇ ਪੈਰ ਨਹੀਂ ਚੱਲਦੇ ਕਿਸੇ ਦੇ ਕੋਸ਼ ਨਹੀਂ ਲੇਕਿਨ ਅੰਕਲ ਫਿਟ ਨੇ ਡੇਲੀ ਜਿਮ ਕਰਦੇ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ ਸੋ ਤੁਸੀਂ ਜਿਵੇਂ ਦੇਖ ਪਾ ਰਹੇ ਹੋ ਕਿ ਹਜੇ ਵੀ ਸਾਈਕਲਿੰਗ ਕਰ ਰਹੇ ਨੇ ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦੇ ਵਿਜ਼ਿਟ ਕਰਨ ਦਾ ਤੇ ਬਹੁਤ ਸਾਰੇ ਬੰਦਿਆਂ ਦੀ ਮਿਹਰਬਾਨੀ ਹੈ ਕਿ ਇਸ ਲੈਵਲ ਤੱਕ ਅਸੀਂ ਅੱਜ ਪਹੁੰਚੇ ਹਾਂ ਅੱਜ ਅੱਜ ਜਿਸ ਜਿਮ ਵਿੱਚ ਹਾਂ ਇਸ ਵੇਲੇ ਪ੍ਰੋਗਰਾਮ ਕਰ ਰਹੇ ਇਸ ਦਾ ਨਾਮ ਹੈ ਕ੍ਰੋਸ ਹਾਈਬ੍ਰਿਡ ਜਿਮ ਠੀਕ ਹੈ ਤੇ ਜ਼ਰੂਰ ਤੁਹਾਡੇ ਤੋਂ ਜਾਣਾਂਗੇ ਕਿ ਇਹ ਜਿਹੜੀ ਇਨਸਪੀਰੇਸ਼ਨ ਆ ਇਹ ਜਿਹੜੀ ਮੋਟੀਵੇਸ਼ਨ ਆ ਇਹ ਤੁਹਾਨੂੰ ਕਿੱਦਾਂ ਆਉਂਦੀ ਹੈ ਜਿਮ ਕਰਨ ਦੀ ਕਿਉਂਕਿ ਅਸੀਂ ਦੇਖਦੇ ਹਾਂ ਕਿ ਯੰਗਸਟਰਸ ਨੂੰ ਕ੍ਰੇਜ਼ ਆ ਬਹੁਤ ਜਿਮ ਦਾ ਲੇਕਿਨ ਇਸ ਏਜ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਆਪ ਨੂੰ ਬਜ਼ੁਰਗ ਡਿਕਲੇਅਰ ਕਰ ਦਿੰਦੇ ਨੇ ਹਾਂ ਪਤਾ ਕੀ ਹੈ ਵੈਸੇ 멘ਟਲ ਸਟੇਟ ਵਾਲੀ ਗੱਲ ਹੈ ਨਾ ਕਿ ਬੰਦੇ ਜੋ ਹਨ ਕਹਿੰਦੇ ਮੰਨ ਕੇ ਜੀਤੇ ਜੀਤ ਹੈ ਮੰਨ ਕੇ ਹਾਰੇ ਹਾਰ ਤੋ ਜਿਸ ਬੰਦੇ ਨੇ ਇਹ ਸੋਚ ਲਿਆ ਜਿਸ ਬੰਦੇ ਨੇ ਇਹ ਸੋਚ ਲਿਆ ਵੀ ਮੈਂ ਤਾਂ ਬਈ ਬੁੱਢਾ ਹੋ ਗਿਆ ਮੇਰੇ ਹੁਣ ਤਾਕਤ ਰੋਜ਼ ਘਟਣੀ ਆ ਮੇਰਾ ਆ ਹੋਣਾ ਆ ਮੇਰਾ ਉਹ ਹੋਣਾ ਆ ਮੈਂ ਉਹ ਜਿਸ ਤਰ੍ਹਾਂ ਅਸੀਂ ਮੋਟੀ ਗੱਲ ਕਹਿੰਦੇ ਮੈਂ ਮਰਨਾ ਤਾਂ ਮੈਂ ਹੈਗਾ ਹੀ ਆ ਪਰ ਮੈਂ ਇਦਾਂ ਨਹੀਂ ਸੋਚਦਾ ਮੈਂ ਇਹ ਸੋਚ ਕੇ ਚੱਲਦਾ ਕਿ ਬਈ ਬੰਦਾ ਚੰਗੀ ਜ਼ਿੰਦਗੀ ਜੀ ਕੇ ਜਾਵੇ ਚੰਗੀ ਜ਼ਿੰਦਗੀ ਮਤਲਬ ਕਿ ਕਿਸੇ ਦੀ ਨਿਰਭਰਨਾ ਹੋਵੇ ਐਂਡ ਤੱਕ ਉਹ ਵਧੀਆ ਚੱਲੀ ਜਾਵੇ ਮਤਲਬ ਕਿ ਉਹਨੂੰ ਇੱਕ ਐਸਟ ਮੰਨਣ ਬੰਦੇ ਨਾ ਕਿ ਉਹਨੂੰ ਇੱਕ ਬੋਝ ਲਾਈਬਿਲਟੀ ਕਹਿ ਲਓ ਜਾਂ ਜ਼ਿੰਮੇਵਾਰੀ ਕਹਿ ਲਓ ਬਈ ਬੰਦਾ ਸਿਆਣਾ ਆ ਇਹਨੂੰ ਭਾਈ ਦਵਾਈ ਵੀ ਦਿਵਾ ਕੇ ਲਿਆਉਣੀ ਪੈਣੀ ਆ ਇਹਨੇ ਘਰ ਰਹਿਣਾ ਇਹਨੂੰ ਇਹ ਤਾਂ ਰੋਟੀ ਨਹੀਂ ਖਾਣੀ ਆ ਆ ਬਣਾ ਕੇ ਦੇਣਾ ਪੈਣਾ ਆ ਕੰਮ ਕਰਨਾ ਪੈਣਾ ਮਤਲਬ ਕਿ ਉਹਨੂੰ ਇੱਕ ਬਰਡਨ ਮੰਨਣਗੇ ਫੈਮਿਲੀ ਵਾਲੇ ਪਰ ਮੇਰਾ ਨਜ਼ਰੀਆ ਇਹ ਆ ਮੈਂ ਕੀ ਚਾਹਣਾ ਜਾਂ ਜੋ ਮੇਰਾ ਪਰਪਸ ਕੀ ਆ ਜਾਂ ਜਿਸ ਜਿਸ ਮਤਲਬ ਕਹਿ ਲਓ ਦਿਸ਼ਾ ਵੱਲ ਮੈਂ ਵਧਣਾ ਚਾਹਣਾ ਉਹ ਇਹ ਤਾਂ ਬੰਦਾ ਮਰਦੇ ਦਮ ਤੱਕ ਚੱਗਾ ਚੱਲਦਾ ਰਹੇ ਵਧੀਆ ਚੱਲੇ ਮਤਲਬ ਤੁਸੀਂ ਆਪਣੇ ਆਪ ਤੇ ਡਿਪੈਂਡ ਹੋ ਸੈਲਫ ਡਿਪੈਂਡ ਹੋ ਸਾਰੇ ਕੰਮ ਖੁਦ ਕਰਦੇ ਹੋ ਸੋ ਤੁਹਾਡੀ ਰੁਟੀਨ ਕਲਾਕਾਰਾਂ ਦੀ ਰੁਟੀਨ ਤੁਸੀਂ ਤੁਹਾਡੇ ਨਾਲ ਬਹੁਤ ਸ਼ੇਅਰ ਕਰਦੇ ਆ ਲੇਕਿਨ ਇਹ ਮੈਨੂੰ ਲੱਗਦਾ ਹੈ ਕਿ ਬਹੁਤ ਜ਼ਰੂਰੀ ਹੈ ਤੁਹਾਡੇ ਨਾਲ ਸਾਂਝਾ ਕਰਨਾ ਤਾਂ ਕਿ ਤੁਸੀਂ ਵੀ ਜੋ ਇਨਸਪਾਇਰ ਹੋਵੋ ਸੋ ਤੁਹਾਡੀ ਰੁਟੀਨ ਕੀ ਰਹਿੰਦੀ ਹੈ ਜਿਮ ਵਗੈਰਾ ਤੁਸੀਂ ਕਿਸ ਟਾਈਮ ਆਉਂਦੇ ਹੋ ਦੇਖੋ ਮੈਂ ਜ਼ਿਆਦਾਤਰ ਕਿਹਾ ਹੈ ਕਿ ਸਵੇਰੇ ਚੰਗੇ ਟਾਈਮ ਤੇ ਉੱਠ ਜਾਂਦਾ ਹਾਂ ਤੇ ਜਿਮ ਵੀ ਮੈਂ ਜਿਮ ਜਾਂ ਗਰਾਉਂਡਵਰਕ ਮੈਂ ਹਮੇਸ਼ਾ ਸਵੇਰੇ ਹੀ ਕਰਦਾ इवन ਚਾਹੇ ਵਿంటర్ ਵੀ ਹੋਵੇ ਉਸ ਦਾ ਕਾਰਨ ਹੈ ਉਸ ਦਾ ਕਾਰਨ ਇਹ ਹੈ ਕਿ ਸ਼ਾਮ ਨੂੰ ਜਿਸ ਤਰ੍ਹਾਂ ਮੰਨ ਲਓ ਮੈਂ 5 ਵਜੇ ਤੋਂ ਬਾਅਦ ਮੰਨ ਲਓ ਜੇ ਮੈਂ ਸੋਚਾਂ ਕਿ ਜਿਮ ਕਰ ਲਵਾਂ ਕੀ ਪਤਾ ਮੈਂ ਉਸ ਸਮੇਂ ਕਿਹੜੀ ਕੰਡੀਸ਼ਨ 'ਚ ਘਰ ਮੁੜਿਆ ਦਿਨ ਦੇ ਬਰਖ ਤੋਂ ਅੱਛਾ ਦੂਜੀ ਗੱਲ ਮੈਂ ਕੁਝ ਖਾਦਾ ਕਿ ਨਹੀਂ ਖਾਦਾ ਡਾਈਟ ਮੇਰੀ ਦਿਨ 'ਚ ਕੁਝ ਚੱਲੀ ਕਿ ਨਹੀਂ ਚੱਲੀ ਕਿ ਮੈਂ ਐਗਜ਼ੌਸਟ ਹੀ ਆ ਅੱਛਾ ਫਿਰ ਸ਼ਾਮ ਵੇਲੇ ਮੇਰੇ ਕੋਲ ਉਹਨਾ ਟਾਈਮ ਵੀ ਸਪੇਅਰ ਹੋਵੇ ਕੋਈ ਘਰ ਦਾ ਕੰਮ ਜਾਂ ਹੋਰ ਕੁਝ ਵਿੱਚ ਇਹ ਬਿਗਨ ਨਾ ਹੋਵੇ ਤਾਂ ਹੀ ਲਗਾ ਪਾਵਾਂਗਾ ਨਾ ਤੇ ਕੀ ਆ ਕਿ ਸਵੇਰ ਵੇਲੇ ਕੀ ਆ ਹੁੰਦਾ ਸਵੇਰ ਵੇਲੇ ਬਿਗਨ ਘਟ ਹੁੰਦੇ ਆ ਸ਼ਾਮ ਦੇਲੇ ਤਾਂ ਕੋਈ ਨਾ ਕੋਈ ਘਰ ਦਾ ਕੰਮ ਕੁਝ ਹੋਰ ਤਾਂ ਬੰਦੇ ਦਾ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਕੰਡੀਸ਼ਨ 'ਚ ਮੋੜ ਹੋਣਾ ਕਿੰਨੇ ਵਜੇ ਆ ਕੇ ਜੇ ਉਹਨੂੰ ਰੋਟੀ ਖਾਣ ਦੀ ਲੋੜਿਆ ਤਾਂ ਐਕਸਰਸਾਈਜ਼ ਦਾ ਕੰਮ ਹੋਰ ਲੇਟ ਅੱਗੇ ਚਲ ਜਾਏਗਾ ਜਾਂ ਨਹੀਂ ਹੋ ਪਾਏਗੀ ਸਵੇਰ ਦਾ ਇਹ ਹੈ ਕਿ ਰਾਤ ਦਾ ਜੋ ਖਾਦਾ ਖਾਦਾ ਹੈ ਸਵੇਰ ਤੱਕ ਖਾਲੀ ਪੇਟ ਆ ਪਾਣੀ ਪੀਤਾ ਔਰ ਆਪਣਾ ਜੋ ਹੈ ਐਕਸਰਸਾਈਜ਼ ਕਰ ਰਹੀ ਤੋਂ ਮੈਂ ਮੋਰ ਔਰ ਲੈਸ ਦਾ ਮਤਲਬ ਜੀਅਰਸ ਦੇ ਵਿੱਚ ਕਿਤੇ ਇੱਕ ਦਿਨ ਦੋ ਦਿਨ ਕਿਤੇ ਐਮਰਜੈਂਸੀ 'ਚ ਸ਼ਾਮ ਨੂੰ ਭਵਾ ਕਰਾਂ ਐਕਸਰਸਾਈਜ਼ ਅੱਬਲ ਸਮੇਂ ਕਰਦਾ ਨਹੀਂ ਮੇਰਾ ਕੰਮ ਸਵੀਰੇ ਹੀ ਹੋ ਜਾਂਦਾ ਸਾਰਾ ਕਿਉਂਕਿ ਮੇਰੇ ਮੈਂ ਸਵੇਰ ਵੇਲੇ ਜਿੰਨਾ ਜਲਦੀ ਉੱਠ ਕੇ ਜਿੰਨਾ ਕ ਟਾਈਮ ਮੈਨੂੰ ਡਿਵੋਟ ਕਰਨਾ ਹੈ ਉਹਨਾਂ ਕ ਮੇਰਾ ਬਾਈਬਲ ਵੀ ਆ ਫਿਰ ਹੋਰ ਕੋਈ ਦਿੱਕਤ ਨਹੀਂ ਹੈਗੀ ਕਿ ਆ ਵੀ ਕੰਮ ਕਰਨਾ ਉਹ ਵੀ ਕੰਮ ਕਰਨਾ ਸ਼ਾਮ ਵੇਲੇ ਕੀ ਹੁੰਦਾ ਕਿ ਫੈਮਿਲੀ ਦੇ ਕੰਮ ਹੋਰ ਕੋਈ ਨਾ ਕੋਈ ਕੰਮ ਆਪਣਾ ਜਿਹੜੇ ਮੈਨੇਜਮੈਂਟ ਕਹ ਲੋ ਘਰ ਦੀ ਉਹ ਚੀਜ਼ਾਂ ਫਿਰ ਸ਼ਾਮ ਵੇਲੇ ਮਤਲਬ ਕਈ ਵਾਰੀ ਉਹ ਨਹੀਂ ਵੀ ਕੰਮ ਕਰਨ ਦਿੰਦੀਆਂ ਜਿਮ ਵਾਲਾ ਸੋ ਡਾਈਟ ਕੀ ਲੈਣੇ ਹੋ ਤੁਸੀਂ ਕਿਉਂਕਿ ਟੱਚ ਉਡ ਤੁਹਾਡੀ ਐਜ ਤੱਕ ਜਦੋਂ ਪਹੁੰਚਦੇ ਨੇ ਲੋਕ ਦੇਸੀ ਘਿਓ ਨਹੀਂ ਖਾਣਾ ਬਲੱਡ ਪ੍ਰੈਸ਼ਰ ਹੋ ਜਾਊਗਾ ਮਿੱਠਾ ਨਹੀਂ ਖਾਣਾ ਡਾਇਬਟੀਜ਼ ਹੋ ਜਾਊਗੀ ਸੋ ਤੁਹਾਡੀ ਡਾਈਟ ਕੀ ਰਹਿੰਦੀ ਕਿਸ ਤਰ੍ਹਾਂ ਪ੍ਰੀਕੌਸ਼ਨਸ ਲੈ ਕੇ ਚੱਲਦੇ ਹੋ ਦੇਖੋ ਇਸ ਤਰ੍ਹਾਂ ਹੈ ਕਿ ਜ਼ਿਆਦਾਤਰ ਕੀ ਹੈ ਕਿ ਪ੍ਰੋਬਲਮ ਦਾ ਕਾਰਨ ਕੀ ਹੁੰਦਾ ਜ਼ਿਆਦਾਤਰ ਜੋ ਵੀ ਤੁਸੀਂ ਗਿਣੀਆਂ ਨਾ ਪ੍ਰੋਬਲਮਾਂ ਜਿਸ ਤਰ੍ਹਾਂ ਮੋਟੀ ਗੱਲ ਹਰੇਕ ਬੰਦੇ ਨੂੰ ਬਲੱਡ ਪ੍ਰੈਸ਼ਰ ਮਿਲੇਗਾ ਹੁਣ ਅੱਜ ਦੇ ਯੁੱਗ 'ਚ ਹਰੇਕ ਨੂੰ ਡਾਇਬਟੀਜ਼ ਆ ਅੱਛਾ ਹਰੇਕ ਨੂੰ ਗੋਡਿਆਂ ਦੀ ਜਾਂ ਜੋੜਾਂ ਦੀ ਦਰਦ ਆ ਉਹਦੇ ਇਹ ਕਾਰਨ ਮੀਨ ਇਹ ਹਨ ਕਿ ਇੱਕ ਤਾਂ ਜਿਹੜਾ ਹੈ ਬੰਦਿਆਂ ਨੇ ਮਤਲਬ ਬੰਦਿਆਂ ਦੀ ਡਾਈਟ ਜਿਹੜੀ ਆ ਉਹ ਮਤਲਬ ਫਾਸਟ ਫੂਡ ਵੱਲ ਨੂੰ ਜ਼ਿਆਦਾ ਹੋ ਗਈ ਆ ਪੁਰਾਣੇ ਸਮੇਂ 'ਚ ਕੀ ਆ ਸੀ ਕਿ ਥੋੜਾ ਆ ਖਾ ਲਈਆਂ ਗਾਜਰਾ ਮੂਲੀਆਂ ਮਤਲਬ ਜੋ ਈਜ਼ੀਲੀ ਅਵੇਲੇਬਲ ਹੈ ਸਬਜ਼ੀ ਔਰ ਦੁੱਧ ਪੀ ਲਿਆ ਦਹੀਂ ਖਾ ਲਿਆ ਸਬਜ਼ੀ ਖਾ ਲਈ ਕੁਝ ਫਰੂਟ ਵੀ ਖਾ ਲਿਆ ਜਿਹੜਾ ਮਿਲ ਗਿਆ ਤੇ ਹੁਣ ਕੀ ਆ ਹੁਣ ਮਤਲਬ ਫਾਈਨ ਫਲੋਰ ਮੈਦਾ ਹੋਰ ਚੀਜ਼ਾਂ ਮਤਲਬ ਜ਼ਿਆਦਾ ਪ੍ਰੋਸੈਸਡ ਚੀਜ਼ਾਂ ਬੋਡੀ 'ਚ ਜਾ ਰਹੀਆਂ ਹਨ ਅੱਗੇ ਇਦਾਂ ਨਹੀਂ ਸੀਗਾ ਅੱਗੇ ਤਾਂ ਮਤਲਬ ਬੰਦੇ ਪ੍ਰੈਫਰ ਕੀ ਕਰਦੇ ਸੇ ਸ਼ਾਮ ਨੂੰ ਬਈ ਭੁੱਜਿਓ ਛੋਲੇ ਪਨਾ ਕੇ ਭੁੱਜਿਓ ਛੋਲੇ ਭੁੱਜਿਓ ਮੱਕੀ ਦੇ ਦਾਣੇ ਉਹ ਖਾਓ ਤੇ ਉਹਦੇ ਨਾਲ ਕੀ ਆ ਕਿ ਬਾਡੀ ਦੇ ਵਿੱਚ ਮਤਲਬ ਇੱਕ ਤਰੀਕੇ ਦੇ ਨਾਲ ਕੈਮੀਕਲ ਘਟ ਤੋਂ ਘਟ ਜਾਂਦਾ ਸੀ ਔਰ ਜੋ ਜੋ ਫੂਡ ਵੀ ਸੀਗੀ ਉਹ ਵੀ ਮਤਲਬ ਚੰਗੀ ਸੀ ਕਿ ਉਹਦੀ ਕੁਆਲਿਟੀ ਵੀ ਚੰਗੀ ਹੁੰਦੀ ਸੀ ਔਰ ਫਿਰ ਬੰਦਿਆਂ ਦੀ ਥਰਸਟ ਇੱਕ ਹੋਰ ਹੁੰਦੀ ਸੀ ਪੁਰਾਣੇ ਸਮੇਂ 'ਚ ਵੀ ਦੁੱਧ ਕੇ ਜਿੰਨਾ ਖਾ ਹੁੰਦਾ ਖਾਓ ਔਰ ਦੁੱਧ ਔਰ ਕੀ ਹੋ ਜੋ ਹੈ ਇਹ ਚੰਗੇ ਹਨ ਅਸੀਂ ਤਾਂ ਹੁਣ ਵੀ ਦੁੱਧ ਪੀਂਦੇ ਹਾਂ ਅਸੀਂ ਕਦੇ ਪਾਊਡਰ ਨਹੀਂ ਕੀਤਾ ਕਿੰਨੀਆਂ ਕੈਲੋਰੀਆਂ ਕਿੰਨੀ ਫੈਟ ਆ ਗਈ ਨਾ ਅਸੀਂ ਨਹੀਂ ਪਾਊਡਰ ਕਰਦੇ ਉਹਦਾ ਕਾਰਨ ਕੀ ਆ ਇਹ ਸਾਡੀ ਅਪਰੋਚ ਅਲੱਗ ਹੈ ਸਾਡੀ ਅਪਰੋਚ ਜਿਹੜੀ ਆ ਮੇਰੀ ਪਰਸਨਲ ਅਪਰੋਚ ਮੈਂ ਕਹਿ ਰਿਹਾ ਮਤਲਬ ਮੈਂ ਇਸ ਤੇ ਅਮਲ ਕੀਤਾ ਐਂਡ ਆਈ ਆਮ ਹੈਪੀ ਕਿ ਭਾਈ ਮੇਰਾ ਮੇਰਾ ਵਧੀਆ ਹੈ ਕੀ ਹੈ ਕਿ ਮੈਂ ਦੁੱਧ ਵਜ਼ੀਰਾ ਪੀਾਂਗਾ ਮਤਲਬ ਮੈਂ ਕਿਸੇ ਸਮੇਂ ਇੱਕ ਦਿਨ ਦਾ 2 ਕਿਲੋ ਵੀ ਦੁੱਧ ਪੀ ਸਕਦਾ ਮਤਲਬ ਪੂਰੇ ਦਿਨ ਚ 2 ਕਿਲੋ ਮਿਲਕ ਜਾਂ ਦਹੀਂ ਮੈਂ ਇੰਨਾ ਕੰਜ਼ੂਮ ਕਰ ਸਕਦਾ ਆ ਆਰਾਮ ਨਾਲ ਮੈਨੂੰ ਕੋਈ ਦਿੱਕਤ ਨਹੀਂ ਆ ਮੈਨੂੰ ਮਤਲਬ ਉਹ ਕੋਈ ਪ੍ਰੋਬਲਮ ਨਹੀਂ ਕਰਦਾ ਡਾਈਜੈਸਟਿਵ ਸਿਸਟਮ ਮੇਰਾ ਠੀਕ ਆ ਤੇ ਮਤਲਬ ਜ਼ਿਆਦਾਤਰ ਬੰਦਿਆਂ ਦੀ ਪ੍ਰੋਬਲਮ ਕਿੱਥੋਂ ਸ਼ੁਰੂ ਹੁੰਦੀ ਆ ਇਨ ਐਕਟੀਵਿਟੀ ਤੋਂ ਮਤਲਬ ਜਦੋਂ ਹੁਣ ਬਲੱਡ ਪ੍ਰੈਸ਼ਰ ਹੋਣ ਲੱਗ ਪਿਆ ਜੀ ਕਾਰਨ ਵੀ ਖਾ ਰਹੇ ਆ ਸਟ੍ਰੈਸ ਅੱਜ ਦੇ ਯੁੱਗ 'ਚ ਹਰੇਕ ਤੇ ਆ ਕੋਈ ਵੀ ਬੰਦਾ ਸਟ੍ਰੈਸ ਤੋਂ ਫ੍ਰੀ ਨਹੀਂ ਹੈਗਾ ਸਭ ਤੇ ਹੀ ਆ ਸਾਡੇ ਤੇ ਵੀ ਹੈਗਾ ਸਭ ਤੇ ਹੀ ਹੈਗਾ ਤਾਂ ਪਰ ਗੱਲ ਕੀ ਆ ਕਿ ਡਾਈਟ ਵੀ ਬਹੁਤ ਇਨਫੀਰੀਅਰ ਹੋ ਗਈ ਆ ਕਿਉਂਕਿ ਫਾਸਟ ਫੂਡ ਹੋ ਰਿ ਇਹ ਚੀਜ਼ਾਂ ਤੇ ਜਿਆਦਾ ਜ਼ੋਰ ਚੱਲ ਰਿਹਾ ਤੇ ਜਦ ਕਿ ਇਹ ਚੀਜ਼ਾਂ ਕੋਈ ਬਹੁਤੀਆਂ ਚੰਗੀਆਂ ਨਹੀਂ ਹੈਗੀਆਂ ਇਹਨਾਂ ਦੇ ਇਹਨਾਂ ਦੇ ਵਿੱਚ ਮਤਲਬ ਵਿਟਾਮਿਨ ਔਰ ਉਹ ਚੀਜ਼ਾਂ ਹੈ ਨਹੀਂ ਬਸ ਇਹ ਆ ਕਿ ਸਵਾਦ ਹੈ ਬਸ ਸਵਾਦ ਦੇ ਪਿੱਛੇ ਅਸੀਂ ਜਿਆਦਾ ਜਾਣਦੇ ਆ ਤਾਂ ਮੈਂ ਮਤਲਬ ਜਿਆਦਾ ਡਾਈਟ ਮੇਰੀ ਮਿਲਕ ਦੁੱਧ ਦਹੀਂ ਹੋ ਗਿਆ ਤੇ ਸਬਜੀ ਫਰੂਟ ਰੋਟੀ ਇਦਾਂ ਅਸੀਂ ਤਾਂ ਗੁੜ ਵੀ ਖਾਂਦੇ ਆ ਅਸੀਂ ਤਾਂ ਗੁੜ ਸ਼ੱਕਰ ਗੁੜ ਸ਼ੱਕਰ ਖਾ ਲਈ ਦੀਆ ਅਸੀਂ ਕਦੇ ਬੌਦਰ ਨਹੀਂ ਕੀਤਾ ਅਸੀਂ ਦੋ ਤਿੰਨ ਚੀਜ਼ਾਂ ਦੇ ਉੱਤੇ ਜਿਆਦਾ ਬੌਦਰ ਨਹੀਂ ਕਰਦੇ ਇੱਕ ਤਾਂ ਕਲੋਰੀਆਂ ਦੂਜੀ ਫੈਟ ਤੀਜੀ ਕੁਛ ਨਾ ਕੁਛ ਕਾਰਬੋਹਾਈਡਰੇਟ ਬਈ ਹਾਂ ਬਈ ਆਲੂ ਖਾ ਲੈ ਖਾ ਲੈ ਕੇਲਾ ਖਾ ਲਿਆ ਖਾ ਲਿਆ ਤਾਂ ਮਤਲਬ ਅਸੀਂ ਬਲਕੇ ਜਾਣ ਕੇ ਚੀਜ਼ਾਂ ਖਾਂਦੇ ਆ ਆਲੂ ਹੋ ਗਿਆ ਉਬਲੇ ਆਇਆ ਕੇ ਕੇਲਾ ਹੋ ਗਿਆ ਇਹ ਚੀਜ਼ਾਂ ਸੀ ਜਾਣ ਕੇ ਖਾਂਦੇ ਆ ਸ਼ਾਇਦ ਵੀ ਖਾ ਲਈਦਾ ਅੱਛਾ ਫਿਰ ਖਜੂਰਾ ਖਜੂਰਾ ਵੀ ਖਾ ਲਈ ਦੀ ਇਦਾਂ ਜਿਹੜਾ ਵੀ ਮਤਲਬ ਆਪਣਾ ਸੋਰਸ ਹੈਗਾ ਫੂਡ ਦਾ ਨੇਚੁਰਲ ਉਹ ਅਸੀਂ ਕਰਦੇ ਆਂ ਔਰ ਅਸੀਂ ਇਸ ਕਰਕੇ ਕੀ ਆ ਇਸ ਅਸੀਂ ਆਪਣੀ ਐਕਟੀਵਿਟੀ ਨਹੀਂ ਹੈ ਘਟਾਈ ਜ਼ਿਆਦਾਤਰ ਬੰਦਿਆਂ ਦੀ ਪ੍ਰੋਬਲਮ ਇੱਥੋਂ ਸ਼ੁਰੂ ਹੁੰਦੀ ਆ ਕਿ ਦੇ ਗੇਟ ਇਨਐਕਟਿਵ ਦੇ ਬਿਕਮ ਇਨਐਕਟਿਵ ਔਰ ਕੀਆ ਕਿ ਖਾਈ ਹੋਈ ਜਾਣਾ ਐਕਟੀਵਿਟੀ ਹੈ ਨਹੀਂ ਉਹਦੇ ਨਾਲ ਕੀ ਆ ਕਿ ਉਹਦਾ ਫਿਰ ਜੋ ਹੈ ਬਾਡੀ ਤੇ weight ਵਧੇਗਾ fat ਵਧੇਗਾ fat ਵਧੇਗਾ ਫਿਰ ਡਾਇਬੀਟਿਸ ਵੀ ਵੱਧ ਸਕਦਾ ਮਤਲਬ ਇਹ ਚੀਜ਼ਾਂ ਜ਼ਿਆਦਾਤਰ ਇਨਐਕਟੀਵਿਟੀ ਤੋਂ ਸ਼ੁਰੂ ਹੁੰਦੀਆਂ ਔਰ ਫਿਰ ਨਿਬੜਦੀਆਂ ਕਿੱਥੇ ਜਾ ਕੇ ਇਹ ਡਾਈਟ ਘਟਾਈ ਜੋ ਉਹ ਕਿਉਂ ਬੰਦ ਕਰ ਦੋ ਜੀ ਉਹ ਮਿੱਠਾ ਬੰਦ ਕਰ ਦੋ ਜੀ ਉਹ ਜੀ ਐਦਾਂ ਕਰੋ ਜੀ ਰਾਤ ਦੀ ਰੋਟੀ ਵੀ ਬੰਦ ਕਰ ਦੋ ਜੀ ਮਤਲਬ ਐਦਾਂ ਦੇ ਐਦਾਂ ਦੇ ਸਵੇਰ ਮੇਲੇ ਜੀ ਕਿ ਦੁਪਹਿਰ ਨੂੰ ਇਕੱਠਾ ਖਾ ਲਿਓ ਸਵੇਰੇ ਨਾ ਖਾਓ ਕੁਝ ਵੀ ਸਵੇਰੇ ਦੀ ਡਾਈਟ ਘੱਟ ਕਰ ਲਓ ਜੀ ਕੱਟ ਦਿਓ ਜੀ ਡਾਈਟ ਸਵੇਰੇ ਮਤਲਬ ਤੁਸੀਂ ਜਿਹੜਾ ਹੈਗਾ ਆ 12 ਵਜੇ 1 ਵਜੇ ਉਹ ਇਕੱਠਾਈ ਜਿਹਨੂੰ ਆਪਾਂ ਬ੍ਰਾਂਚ ਕਹਿ ਲੈਂਦੇ ਆ ਬਈ ਉਸ ਤਰ੍ਹਾਂ ਦਾ ਕੰਮ ਕਰ ਲਓ ਪਰ ਉਹ ਅਨ ਹੈਲਦੀ ਹੁੰਦਾ ਉਹ ਠੀਕ ਨਹੀਂ ਹੈ ਸੋ ਤੁਸੀਂ ਜਿਮ ਕਰਦੇ ਹੋ ਇਹ ਜਿਵੇਂ ਸਾਡੇ ਤੱਕ ਪਹੁੰਚੀਆਂ ਤੁਹਾਡੀਆਂ ਵੀਡੀਓਜ਼ ਤੁਹਾਡੇ ਬਾਰੇ ਪਤਾ ਲੱਗਿਆ ਕਿਸੇ ਕਲਾਕਾਰ ਜਾਂ ਕਿਸੇ ਹੋਰ ਨੇ ਤੁਹਾਨੂੰ ਪੁੱਛਿਆ ਅਪਰੋਚ ਕੀਤੀ ਜਾਂ ਕਿਸੇ ਨੇ ਕੋਈ ਐਪਰੀਸ਼ੀਏਟ ਕੀਤਾ ਮੇਰੇ ਕੋਲ ਬਹੁਤ ਬਾਰ ਜੋ ਹਨ ਮਤਲਬ ਮੀਡੀਆ ਵਾਲੇ ਆਉਂਦੇ ਰਹੇ ਹਨ ਔਰ ਮੈਨੂੰ ਚੰਗਾ ਵੀ ਲੱਗਦਾ ਸੀ ਕਿ ਠੀਕ ਆਵੇ ਹੁਣ ਆਈਟੀ ਦਾ ਜਮਾਨਾ ਹੈ ਤਾਂ ਇਹ ਹੁਣ ਕਵਰੇਜ ਹੋ ਸਕਦੀ ਆ ਪੁਰਾਣੇ ਸਮੇਂ ਚ ਤਾਂ ਕਿਸੇ ਨੂੰ ਕੁਝ ਨਹੀਂ ਸੀ ਹੁੰਦਾ ਆਪਣਾ ਜਿਆਦਾ ਇਹਨਾਂ ਚੀਜ਼ਾਂ ਦਾ ਹੈ ਨਹੀਂ ਸਾ ਟਰੈਂਡ ਵੀ ਹੈ ਨਹੀਂ ਸਾ ਹੁਣ ਜੋ ਹੈ ਮੇਰਾ ਇੰਟਰਵਿਊ ਕਾਫੀ ਬੰਦਿਆਂ ਦੇ ਨਾਲ ਕਾਫੀ ਚੈਨਲ ਵਾਲਿਆਂ ਦੇ ਨਾਲ ਵੀ ਹੋਇਆ ਹੈ ਕਾਫੀ ਸਮੇਂ ਤੋਂ ਮਤਲਬ 2022 ਤੋਂ 2022 ਤੋਂ ਇਹ ਕੰਮ ਤਕਰੀਬਨ 2000 2023 ਤੋਂ ਚੱਲ ਰਿਹਾ ਹੈ ਸੋ ਫੈਮਿਲੀ ਚ ਬੱਚੇ ਵੀ ਬੜੇ ਮੋਟੀਵੇਟ ਹੁੰਦੇ ਹੋਣਗੇ ਤੁਹਾਨੂੰ ਦੇਖ ਕੇ ਮੇਰੇ ਬੱਚੇ ਜੋ ਹਨ ਉਹ ਫੋਰਨ 'ਚ ਹੀ ਹੈ ਮੁੰਡਾ ਮੇਰਾ ਛੋਟਾ ਬਹੂ ਬਹੂ ਔਰ ਮੁੰਡਾ ਫੋਰਨ 'ਚ ਹੀ ਹਨ ਤੇ ਉਹ ਉੱਥੇ ਦੇ ਹਿਸਾਬ ਨਾਲ ਆਪਣਾ ਆਪਣੀ ਐਕਟੀਵਿਟੀ ਦਾ ਕੁਝ ਕਰਦੇ ਆ ਬਾਕੀ ਉੱਥੇ ਕੀ ਆ ਫੋਰਨ ਦੇ ਵਿੱਚ ਨਾ ਉਹਨਾਂ ਟਾਈਮ ਨਹੀਂ ਨਾ ਹੁੰਦਾ ਉੱਥੇ ਸਭ ਕੁਝ ਆਪ ਕਰਨਾ ਪੈਂਦਾ ਮਲ ਉਥੇ ਲਾਈਫ ਇਸ ਤਰ੍ਹਾਂ ਆਸਾਨ ਨਹੀਂ ਹੈ ਬਹੁਤ ਟਰੈਵਲਿੰਗ ਕਰਨੀ ਪੈਂਦੀ ਆ ਟਰੈਵਲਿੰਗ ਵੀ ਉਥੇ ਬਹੁਤ ਕਰਨੀ ਪੈਂਦੀ ਆ ਇਹ ਨਾਰਮਲ ਜਿਹੀ ਗੱਲ ਹੈ ਬੰਦੇ 1.5 2-2 ਘੰਟੇ ਟਰੈਵਲ ਕਰਕੇ ਕੰਮ ਤੇ ਜਾ ਰਹੇ ਆ ਸ਼ਾਮ ਨੂੰ ਆਟੋਮੈਟਿਕਲੀ ਉਹਨੇ ਮੁੜਨਾ ਵੀ ਪੈਣਾ ਸਿਨੀਅਰ ਸਿਟੀਜ਼ਨਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਆਪਾਂ ਛੱਡ ਦਿੰਦੇ ਨੇ ਹਿੰਮਤ ਹਾਰ ਜਾਂਦੇ ਨੇ ਐਂਡ ਤੇ ਬੈੱਡ ਤੇ ਆ ਜਾਂਦੇ ਨੇ ਹਾਂਜੀ ਦੇਖੋ ਇੱਕ ਮਤਲਬ ਗੱਲ ਇਸ ਤਰ੍ਹਾਂ ਹੈ ਜੋ ਮਕੈਨੀਕਲ ਇੰਜੀਨੀਅਰਿੰਗ ਵਾਲੀ ਹੈ ਮਕੈਨੀਕਲ ਇੰਜੀਨੀਅਰਿੰਗ ਵਾਲੇ ਕੀ ਕਹਿਣਗੇ ਕਿ ਆ ਬੈਰਿੰਗ ਹੁੰਦਾ ਨਾ ਬੈਰਿੰਗ ਇਟ ਇਜ਼ ਬੈਟਰ ਟੂ ਬੀਅਰ ਆਊਟ ਦੈਨ ਰਸਟ ਆਊਟ ਕਿ ਭਈ ਆ ਬੈਰਿੰਗ ਆ ਘਸ ਕੇ ਖਤਮ ਹੋ ਜਾਏਗਾ ਚੰਗੀ ਗੱਲ ਆ ਇਹਦੀ ਯੂਟਿਲਿਟੀ ਹੋ ਗਈ ਤੇ ਜੇ ਇਹ ਰਸਟ ਹੋ ਕੇ ਖਤਮ ਹੋ ਜਾਏ ਤਾਂ ਇਹਦੀ ਕਿਆ ਯੂਟਿਲਿਟੀ ਹੋ ਪਾਈ ਤਾਂ ਇਹੀ ਗੱਲ ਹਿਊਮਨ ਬੋਡੀ ਦੀ ਆ ਕਿ ਵੀ ਤੁਸੀਂ ਜੋ ਹੈ ਸਰੀਰ ਨੂੰ ਚਲਾਉਂਗੇ ਤਾਂ ਚੱਲਦਾ ਰਹੇਗਾ ਇਹ ਖੜਾ ਹੋ ਜਾਏਗਾ ਸਰੀਰ ਦਿਮਾਗ ਤਾਂ ਕੀ ਹੋਏਗਾ ਉਹ ਕੰਡਮ ਹੋ ਜਾਏਗਾ ਰਸਟਾਉਟ ਹੋ ਜਾਏਗਾ ਮਤਲਬ ਇਵਨ ਤੁਸੀਂ ਇੱਕ ਚੀਜ਼ ਹੋਰ ਦੇਖੋ ਕਿ ਮਾਈਂਡ ਜਿਹੜਾ ਆ ਉਹਦੇ ਵਿੱਚ ਤਾਂ ਕੋਈ ਮਸਲ ਨਹੀਂ ਤਾਂ ਵੀ ਮਾਈਂਡ ਮਸਲ ਕਹਿ ਦਿੰਦੇ ਆ ਕਿ ਵੀ ਮਾਈਂਡ ਜਿਹੜਾ ਆ ਇਹਦੇ ਲਈ ਵੀ ਕੁਝ ਟ੍ਰੇਨਿੰਗ ਹੋਵੇ ਤਾਂ ਚੰਗਾ ਹੈ ਕਿ ਕਾਰਨ ਕੀ ਆ ਕਿ ਮਾਈਂਡ ਇਜ਼ ਆਲਸੋ ਇਹ ਪਾਰਟ ਆਫ ਬੋਡੀ ਉਹਦੀ ਐਕਟੀਵਿਟੀ ਜ਼ਰੂਰ ਅਲੱਗ ਹੈ ਥੋੜੀ ਪਰ ਉਹਦਾ ਵੀ ਰੋਲ ਤਾਂ ਹਰ ਜੀਤ 'ਚ ਹੈ ਅਸੀਂ ਐਕਸਰਸਾਈਜ਼ ਕਰਨ ਆਉਣੇ ਆ ਜੇ ਅਸੀਂ ਫੋਕਸ ਨਹੀਂ ਕਰਦੇ ਕਨਸੈਂਟਰੇਟ ਨਹੀਂ ਕਰਦੇ ਇੰਜਰੀ ਦੀ ਪੋਸੀਬਿਲਟੀ ਆ ਤਾਂ ਇਦਾਂ ਮਤਲਬ ਜਿਸ ਤਰ੍ਹਾਂ ਮੈਂ ਦੱਸਿਆ ਕਿ ਮਾਈਂਡ ਵੀ ਇੱਕ ਬਾਡੀ ਦਾ ਹੀ ਪਾਰਟ ਹੈ ਉਹਨੂੰ ਵੀ ਜੋ ਹੈ ਕੁਛ ਨਾ ਕੁਛ ਕਹ ਲੋ ਐਕਸਰਸਾਈਜ਼ ਹੋ ਜੇ ਤਚੰਦਾ ਹੈ ਧੰਨਵਾਦ ਅੰਕਲ ਜੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਔਰ ਅਸੀਂ ਵੀ ਮੋਟੀਵੇਟ ਹੋ ਕੇ ਨਿਕਲਾਂਗੇ ਇੱਥੋਂ ਸਾਨੂੰ ਪੂਰੀ ਪੂਰੀ ਵੀ ਥੈਂਕ ਯੂ ਬਾਕੀ ਮੈਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਬੰਦੇ ਨੂੰ ਇਸ ਲੈਵਲ ਤੇ ਪਹੁੰਚਣ ਲਈ ਕਈ ਆਰਗੇਨਾਈਜੇਸ਼ਨਾਂ ਦੀਆਂ ਸਟੇਜਾਂ ਤੋਂ ਗੁਜ਼ਰਨਾ ਪੈਂਦਾ ਕਈ ਜਿਮਸ ਤੋਂ ਗੁਜ਼ਰਨਾ ਪੈਂਦਾ ਹੈ ਤਾਂ ਮਤਲਬ ਜਿਸ ਤਰ੍ਹਾਂ ਮੈਂ ਇਹ ਇਹ オリジナル ਜਿਮ ਹੈ ਜਿੱਥੇ ਮੈਂ 2018 ਦੇ ਵਿੱਚ ਆਪਣੀ ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ ਸੀ ਮੈਂ ਹੁਣ ਵੀ ਇੱਥੇ ਇੱਧਰ ਵੀ ਆਂਦਾ ਹਾਂ ਹੋਰ ਜਿੰਮ ਤੇ ਵੀ ਜਾਂਦਾ ਹਾਂ ਹੁਣ ਮੇਰੀ ਰਿਕੁਆਇਰਮੈਂਟ ਥੋੜੀ ਅਲੱਗ ਹੈ ਇਸ ਕਰਕੇ ਕੀ ਹੈ ਕਿ ਮੈਨੂੰ ਹੁਣ ਇਹ ਦੇਖਣਾ ਹੁੰਦਾ ਕਿ ਮਸ਼ੀਨ ਮੈਨੂੰ ਇੱਥੇ ਦੀ ਸੂਟ ਕਰਦੀ ਆ ਕਿ ਹੋਰ ਕਿਸੇ ਜਿੰਮ ਦੀ ਸੂਟ ਕਰਦੀ ਆ ਜਾਂ ਉਹਦੇ ਉਹਦਾ ਕਹ ਲਓ ਬਈ ਸਟੈਂਡਰਡ ਜਾਂ ਉਹਦੀ ਮੇਰੀ ਰਿਕੁਆਇਰਮੈਂਟ ਉੱਥੇ ਫੁੱਲਫਿਲ ਹੋ ਰਹੀ ਆ ਜਾਂ ਇੱਥੇ ਹੋ ਰਹੀ ਆ ਜਾਂ ਜਿੱਥੇ ਹੋ ਰਹੀ ਆ ਤਾਂ ਮੈਂ ਇੱਥੇ ਵੀ ਆਂਦਾ ਹਾਂ ਮਤਲਬ ਮੈਂ ਹੋਰ ਵੀ ਜਿਮਸ ਤੇ ਜਾਂਦਾ ਹਾਂ ਤੇ ਜਿਹੜੇ ਬੰਦੇ ਜਿਨ੍ਹਾਂ ਦੀਆਂ ਮੈਂ ਇੱਥੇ ਦੇ ਇਸ ਇਸ ਜਿਮ ਦੇ ਜੋ ਡਾਇਰੈਕਟਰ ਡਾਇਰੈਕਟਰ ਇੰਚਾਰਜ ਹਨ ਇੱਕ ਸ਼ੁਭਮ ਭਟਜੀ ਹਨ ਇੱਕ ਸਰਿੰਦਰ ਸਿੰਘ ਜੀ ਨੇਗੀ ਹਨ ਇੱਕ ਇੱਥੋਂ ਦੇ ਇਸੇ ਜਿਮ ਤੇ ਇਹ ਸ਼੍ਰੀਮਾਨ ਐਡਵੋਕੇਟ ਹਨ ਆਪਣਾ ਦਾਨ ਬਹਾਦਰ ਜੀ ਦਾਨ ਬਹਾਦਰ ਬਰਮਾ ਉndername ਨੂੰ ਜੋ ਹੈ ਸਟੇਜ ਤੇ ਕਰਨ ਦਾ ਐਨਕਰੇਜ ਕੀਤਾ ਉਹ ਇਸੇ ਜਿਮ ਦੇ ਮਤਲਬ ਚਲੋ ਇਸੇ ਜਿਮ ਦੇ ਨਾਲ ਐਸੋਸੀਏਟ ਹਨ ਇਸ ਤੋਂ ਇਲਾਵਾ ਵੀ ਇੱਥੇ ਹੋਰ ਵੀ ਜਿਮ ਹੈ ਤਾਂ ਇਸ ਤਰ੍ਹਾਂ ਹੀ ਸਟੇਜਾਂ ਜਿਹੜੀਆਂ ਜਿਨ੍ਹਾਂ ਤੋਂ ਜਿਨ੍ਹਾਂ ਤੇ ਮੈਂ ਗਿਆ ਹਾਂ ਇਸ ਤਰ੍ਹਾਂ ਜੋਲੀ ਸਿੰਘ ਲੁਧਿਆਣੇ ਵਾਲੇ ਹਨ ਉਹਨਾਂ ਦੀ ਵੀ ਸਟੇਜ ਸੀ ਉਹਨਾਂ ਦੀ ਸਟੇਜ ਤੇ ਵੀ ਮੈਂ ਗਿਆ ਤੇ ਇੱਕ ਸੂਰਜ ਭਾਂਜੀ ਹਨ ਇਧਰਲੇ ਡੇਰਾ ਬਸੀ ਦੇ ਮੈਂ ਉਹਨਾਂ ਦੀ ਸਟੇਜ ਤੇ ਵੀ ਗਿਆ ਅੱਛਾ ਅੰਮ੍ਰਿਤਸਰ ਵਾਲੇ ਸੀ ਕਪੂਰਥਲਾ ਵਾਲੇ ਆਪਣੇ ਹਰਮਿੰਦਰ ਸਿੰਘ ਜੀ ਦੂਲੋਵਾਲ ਡਾਕਟਰ ਹਰਮਿੰਦਰ ਸਿੰਘ ਜੀ ਦੂਲੋਵਾਲ ਸਾਹਿਬ ਤੇ ਉਹ ਉਹਨਾਂ ਦਾ ਕਪੂਰਥਲੇ ਜਿੰਨੇ ਆ ਉਹ ਜ਼ਿਆਦਾਤਰ ਉਹਨਾਂ ਦੀ ਐਕਟੀਵਿਟੀ ਮਤਲਬ ਉਧਰ ਵੀ ਹੁੰਦੀ ਆ ਅੰਮ੍ਰਿਤਸਰ ਜੀ ਜੀ ਆਪਣਾ ਜਲੰਧਰ ਕਪੂਰਥਲਾ ਇਦਾਂ ਉਹਨਾਂ ਦਾ ਆਪਣਾ ਥਾਂ ਜਿਹੜਾ ਹੈ ਘਰ ਹੈ ਜੇ ਕਹ ਲਓ ਜਾਂ ਉਹਨਾਂ ਦਾ ਜਿਮ ਜੋ ਹੈ ਉਹ ਹੈ ਕਪੂਰਥਲੇ ਉਹਨਾਂ ਦੀ ਸਟੇਜ ਤੇ ਵੀ ਨੇ ਗਏ ਅੰਮ੍ਰਿਤਸਰ ਤੇ ਉਹੀ ਮੈਨੂੰ ਜੋ ਹੈ ਇੰਟਰਨੈਸ਼ਨਲ ਸਰ ਹਰਮਿੰਦਰ ਸਿੰਘ ਜੀ ਸਰ ਲੈ ਕੇ ਵੀ ਗਏ ਸੀ ਮਲੇਸ਼ੀਆ ਜਿਵੇਂ ਅਸੀਂ ਪਿਛਲੇ ਨਵੰਬਰ 'ਚ ਜਾ ਕੇ ਆਏ ਆ 2023 ਦੇ ਵਿੱਚ ਨਵੰਬਰ 'ਚ ਤਾਂ ਇਸ ਤਰ੍ਹਾਂ ਮੈਂ ਜਿਸ ਤਰ੍ਹਾਂ ਦੱਸਿਆ ਕਿ ਕਈ ਜਿੰਮਸ ਦੇ ਵੀ ਮੈਂ ਐਕਸਰਸਾਈਜ਼ ਕੀਤੀ ਆ ਜਿਸ ਤਰ੍ਹਾਂ ਰਾਜਕਈ ਹਨ ਰਾਜਕਈ ਦਾ ਜਿੰਮ ਹੈ ਇੱਥੇ ਹੀ ਇਸੇ ਪਿੰਡ ਵਿੱਚ ਉਹ ਮਿਸਟਰ ਯੂਨੀਵਰਸ ਪ੍ਰੋ ਕਾਰਡ ਵਿਨਰ ਹਨ ਤੇ ਉਸ ਮਤਲਬ ਇਸ ਤਰ੍ਹਾਂ ਮੈਨੂੰ ਥੋੜਾ ਹੋਣਾ ਸਟੈਂਡਰਡ ਵੀ ਦੇਖਣਾ ਪੈਂਦਾ ਵੀ ਕਿੱਥੇ ਉਸ ਸਟੈਂਡਰਡ ਦੀ ਮੈਨੂੰ ਚੀਜ਼ ਮਿਲ ਜਾਏ ਤਾਂ ਬਾਕੀ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੀਆਂ ਸਟੇਜਾਂ ਤੇ ਅਸੀਂ ਕੰਮ ਜੋ ਹੈ ਪਰਫਾਰਮ ਕੀਤਾ ਜਿਨ੍ਹਾਂ ਨੇ ਸਾਨੂੰ ਮਤਲਬ ਫਿਜ਼ੀਕਲੀ ਮੈਂਟਲੀ ਜਾਂ ਕਹੋ ਫਾਈਨੈਂਸ਼ੀਅਲੀ ਉਹ ਵੀ ਸਪੋਰਟ ਕੀਤਾ ਸਪான்ਸਰਸ਼ਿਪ ਵਗੈਰਾ ਜਾਂ ਹੋਰ ਜੋ ਵੀ ਫਾਈਨੈਂਸ਼ੀਅਲ ਹੈਲਪ ਸਾਨੂੰ ਉਹਨਾਂ ਕਈਆਂ ਬੰਦਿਆਂ ਨੇ ਦਿੱਤੀ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਥੈਂਕ ਯੂ ਥੈਂਕ ਯੂ ਸੋ ਮਚ ਅੰਕਲ ਜੀ ਥੈਂਕ ਯੂ ਸੜਨਾਲ ਖਾਸ ਔਰ ਤੇ ਗਾਲ ਸੋ ਇਹ ਸੀ ਜੀ ਮੇਰੇ ਨਾਲ ਅੰਕ ਜੀ ਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਸ ਇਹੀ ਸਾਡਾ ਮੈਸੇਜ ਹੈ ਕਿ ਭਈ ਜੋ ਹੈ ਨਾ ਆਪਣੇ ਆਪ ਨੂੰ ਫਿੱਟ ਰੱਖਣ ਦੀ ਕੋਸ਼ਿਸ਼ ਕਰੋ ਕਿਉਂਕਿ ਜਿਸ ਤਰ੍ਹਾਂ ਬਾਣੀ ਵਿੱਚ ਵੀ ਲਿਖਿਆ ਹੋਇਆ ਹੈ ਕਿ ਕਬੀਰ ਮਾਨਸ ਜਨਮ ਦੁਰਲੰਭ ਹੈ ਹੋਤ ਨਾ ਬਾਰੰਬਾਰ ਜਿਵੇਂ ਬਨ ਫਲ ਪੰਕੇ ਭੁਏ ਗਿਰੇ ਬਹੁਰ ਨਾ ਲਗਤ ਢਾਰ ਜੇ ਬੰਦੇ ਦਾ ਸਰੀਰ ਖਤਮ ਹੋ ਗਿਆ ਤਾਂ ਫਿਰ 84 ਲੱਖ ਜੁਨਾਂ ਤੋਂ ਬਾਅਦ ਮਿਲਦਾ ਜਿਸ ਤਰ੍ਹਾਂ ਮਤਲਬ ਅਸੀਂ ਧਾਰਮਿਕ ਫਰਮੇਰਤੀ ਨਾਲ ਕਹਿੰਦੇ ਹਾਂ ਤੇ ਚੰਗਾ ਇਹ ਆ ਕਿ ਸਰੀਰ ਦੀ ਸੰਭਾਲ ਕਰੋ ਜਿਹੜੀ ਦੁਰਲਭ ਚੀਜ਼ ਆ ਉਹ ਮਤਲਬ ਤੁਹਾਡੇ ਲੰਬਾ ਸਮਾਂ ਤੁਹਾਡੇ ਨਾਲ ਰਹੇ ਔਰ ਚੰਗੀ ਕੰਡੀਸ਼ਨ ਚ ਰੱਖੋ ਜਿਸ ਤਰ੍ਹਾਂ ਆਪਣੇ ਅਸੀਂ ਵਹੀਕਲਸ ਨੂੰ ਰੱਖਦੇ ਆਂ ਮਕਾਨ ਨੂੰ ਰੱਖਦੇ ਆ ਇਹਨੂੰ ਵੀ ਬੋਡੀ ਨੂੰ ਵੀ ਕੋਸ਼ਿਸ਼ ਕਰੋ ਕਿ ਚੰਗੀ ਕੰਡੀਸ਼ਨ 'ਚ ਹੀ ਰਹੇ ਬਿਲਕੁਲ ਅਜਿਹਾ ਸਰ ਤੁਸੀਂ ਸੁਣਿਆ ਹੈ ਕਿ ਅੰਕਲ ਨੇ ਬਹੁਤ ਮੋਟੀਵੇਸ਼ਨਲ ਗੱਲਾਂ ਕੀਤੀਆਂ ਨੇ ਆਪਣੀ ਹੈਲਥ ਨੂੰ ਲੈ ਕੇ ਕਿਸ ਤਰ੍ਹਾਂ ਜਿਮ ਕਰਦੇ ਨੇ ਕਿਸ ਤਰ੍ਹਾਂ ਫਿੱਟ ਰੱਖਿਆ ਉਹਨਾਂ ਨੇ ਆਪਣੇ ਆਪ ਨੂੰ ਕੀ ਉਹ ਡਾਈਟ ਲੈਂਦੇ ਨੇ ਕੀ ਉਹਨਾਂ ਨੇ ਸਨੇਹਾ ਦਿੱਤਾ ਸੀਨੀਅਰ ਸਿਟੀਜ਼ਨਸ ਹੋਣ ਚਾਹੀਏ ਯੰਗਸਟਰਸ ਹੋਣ ਕਿਉਂਕਿ ਫਾਸਟ ਫੂਡ ਤੇ ਸਰਵਾਈਵ ਕਰ ਰਿਆ ਸੀ ਅੱਜ ਦੇ ਟਾਈਮ ਤੇ ਪਰ ਇਹਨਾਂ ਨੂੰ ਦੇਖ ਕੇ ਵਾਕਿਆ 'ਚ ਲੱਗਦਾ ਹੈ ਕਿ ਸਾਨੂੰ ਬਹੁਤ ਲੋੜ ਹੈ ਵਰਕਆਊਟ ਕਰਨ ਦੀ ਕਿਉਂਕਿ ਆਲਸ ਜਿਹੜਾ ਹੈ ਉਹਨੂੰ ਮੈਨੂੰ ਲੱਗਦਾ ਹੈ ਕਿ ਛੱਡ ਕੇ ਤੁਹਾਨੂੰ ਵੀ ਵਰਕਆਊਟ ਵੱਲ ਧਿਆ तो चंडीगढ़ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और वट्स चैनल पर